ਹਕੂਮਤਾਂ ਨਹੀਂ ਚਾਹੁੰਦੀਆਂ ਵੀ ਸਾਡੇ ਸਿੱਖ ਬਾਹਰ ਆਉਣ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਵਿੱਚੋਂ ਰਹਿ ਕੇ ਚੋਣ ਲੜਦੇ ਨੇ ਤੇ ਖਡੂਰ ਸਾਹਿਬ ਤੋਂ ਸਭ ਤੋਂ ਵੱਡੀ ਜਿੱਤ ਹਾਸਲ ਕਰਦੇ ਨੇ। ਤੇ ਉਸ ਤੋਂ ਬਾਅਦ ਦੋਸਤੋ, ਸਾਰਿਆਂ ਦੇ ਮਨਾਂ ਵਿੱਚ ਸਵਾਲ ਹੈ ਕਿ ਖਡੂਰ ਸਾਹਿਬ ਤੋਂ ਜਿੱਤਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਬਾਹਰ ਕਦੋਂ ਆਉਣਗੇ? ਤਾਂ ਦੋਸਤੋ, ਦੱਸ ਦਈਏ, ਅੰਮ੍ਰਿਤਪਾਲ ਸਿੰਘ ਖਾਲਸਾ ਤੇ 1.5 ਸਾਲ ਪਹਿਲਾਂ NSA ਲਗਾਈ ਗਈ ਸੀ, ਜਿਨ੍ਹਾਂ ਵਿੱਚ ਪ੍ਰਧਾਨ ਮੰਤਰੀ ਬਾਜੇਕੇ, ਦਲਜੀਤ ਕਲਸੀ ਤੇ ਹੋਰ ਜਿਹੜੇ ਸਿੰਘ ਕਾਫੀ ਸ਼ਾਮਲ ਸੀਗੇ। ਉਸ ਤੋਂ ਬਾਅਦ ਦੋਸਤੋ, 1.5 ਸਾਲ ਤੋਂ ਇੱਕ ਵਾਰ ਵੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜ਼ਮਾਨਤ ਨਹੀਂ ਮਿਲੀ। ਤੇ ਹੁਣ ਜਦੋਂ ਸਭ ਤੋਂ ਵੱਡੀ ਲੀਡ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤੇ, ਉਸ ਤੋਂ ਬਾਅਦ modi ਨੂੰ ਜਿਹੜਾ ਚਿੱਠੀ ਲਿਖੀ ਜਾਂਦੀ ਆ, ਤਾਂ ਦੋਸਤੋ, ਉਸ ਚਿੱਠੀ ਦਾ ਰਿਪਲਾਈ ਕੀ ਆਉਂਦਾ, ਤਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਦੱਸ ਦਈਏ ਦੋਸਤੋ, ਅੰਮ੍ਰਿਤਪਾਲ ਸਿੰਘ ਨੇ ਚਿੱਠੀ ਲਿਖੀ ਕਿ ਉਸ ਨੂੰ ਸਹੁੰ ਚੱਕਣ ਵਾਸਤੇ ਜਿਹੜਾ ਜੇਲ੍ਹ ਤੋਂ ਬਾਹਰ ਭੇਜਿਆ ਜਾਵੇ, ਤਾਂ ਜੋ ਉਹ ਪਾਰਲੀਮੈਂਟ ਵਿੱਚ ਆ ਕੇ ਸਹੁੰ ਚੱਕ ਸਕਣ ਤੇ ਆਪਣੇ MP ਦੇ ਜਿਹੜੇ ਕੰਮ ਨੇ ਉਹ ਕਰ ਸਕਣ। ਪਰ modi ਸਰਕਾਰ ਨੇ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਬਾਕੀ ਸਿੰਘਾਂ ਨਾਲ ਬਹੁਤ ਧੱਕਾ ਕੀਤਾ, ਜਿਸ ਵਿੱਚ 1 ਸਾਲ ਲਈ NSA ਹੈ ਹੋਰ ਵਧਾ ਦਿੱਤੀ। ਅੰਮ੍ਰਿਤਪਾਲ ਸਿੰਘ ਖਾਲਸਾ ਤੇ ਬਾਕੀ ਸਿੰਘਾਂ ਦੀ ਜਿਹੜੀ NSA ਆ, ਉਹ ਵਧਾ ਦਿੱਤੀ ਗਈ। ਦੋਸਤੋ, NSA ਵਧਣ ਦੇ ਕਾਰਨ ਹੁਣ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਜੇਲ੍ਹ ਵਿੱਚੋਂ ਆਉਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਹੈ। ਤੇ bhagwantmann ਦੀ ਗੱਲ ਕਰੀਏ ਤੇ ਦੋਸਤੋ, bhagwantmann ਵੀ ਕਹਿੰਦੇ ਇਸ ਵਿੱਚ ਜਿਹੜਾ ਬਰਾਬਰ ਦਾ ਭਾਗੀਦਾਰ ਹੈ। bhagwantmann ਦਾ ਬਹੁਤ ਵੱਡਾ ਰੋਲ ਹੈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਹੋਰ ਸਿੰਘਾਂ ਦੀ NSA ਵਧਾਉਣ ਵਿੱਚ। ਦੋਸਤੋ, ਦੱਸਿਆ ਜਾ ਰਿਹਾ ਸੀ ਵੀ ਅੰਮ੍ਰਿਤਪਾਲ ਸਿੰਘ ਖਾਲਸਾ 24 ਜੂਨ ਨੂੰ ਬਾਹਰ ਆਵੇਗਾ। ਅੰਮ੍ਰਿਤਪਾਲ ਸਿੰਘ ਖਾਲਸਾ ਦੀ ਬਾਹਰ ਆਉਣ ਦੀ ਸੰਭਾਵਨਾ ਲਗਭਗ ਤੈਅ ਸੀ, ਪਰ ਦੋਸਤੋ, bhagwantmann ਨੇ ਰਾਤੋਂ ਰਾਤ ਅਜਿਹਾ ਪੱਤਾ ਖੇਡਿਆ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਵੀ ਜਿਹੜੀ ਸਿੰਘਾਂ ਦੀ NSA 1 ਸਾਲ ਵਾਸਤੇ ਹੋਰ ਵਧਾ ਦਿੱਤੀ ਗਈ ਹੈ। ਤੇ ਦੋਸਤੋ, ਹੁਣ ਜਿਹੜਾ ਬਹੁਤ ਜ਼ਿਆਦਾ ਔਖਾ ਹੋ ਗਿਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਬਾਹਰ ਆਉਣਾ। ਇੱਕ MP ਜਿਹੜਾ ਬਹੁਤ ਵੱਡੀ ਲੀਡ ਤੇ ਜਿੱਤਿਆ, ਪੰਜਾਬ ਵਿੱਚ ਸਭ ਤੋਂ ਵੱਡੀ ਲੀਡ ਤੇ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਤਿਆ, ਪਰ ਦੋਸਤੋ, ਫੇਰ ਵੀ ਜਿਹੜਾ ਇਸ MP ਦਾ ਬਾਹਰ ਆਉਣਾ ਬਹੁਤ ਮੁਸ਼ਕਲ ਹੈ। ਤਾਂ ਦੋਸਤੋ, ਇਹ ਤੁਸੀਂ ਆਪ ਹਿਸਾਬ ਲਾ ਲਓ ਵੀ ਸਰਕਾਰਾਂ ਜਿਹੜੀਆਂ ਕਿੰਨਾ ਜ਼ਿਆਦਾ ਸਿੱਖਾਂ ਨਾਲ ਧੱਕਾ ਕਰ ਰਹੀਆਂ ਨੇ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟਾਂ ਵਿੱਚ ਜਰੂਰ ਦੱਸੋ ਕੇਂਦਰ ਸਰਕਾਰ ਸਹੀ ਹੈ ਜਾਂ ਫਿਰ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਆਉਣਾ ਚਾਹੀਦਾ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।